ਉਹ ਬਿਆਨਾਂ ਤੋਂ ਵੀ ਫਿਰ ਕੇ ਉੱਥੇ ਮੰਨ ਕੇ, ਤੇ ਉਸ ਤੋਂ ਬਾਅਦ ਜੋ ਅਕਾਲ ਤਖਤ ਸਾਹਿਬ ਤੇ ਹੁਕਮ ਲੱਗਿਆ ਸੀ ਜੋ, ਉਹ ਵੀ ਨਹੀਂ ਉਹਨਾਂ ਨੇ ਮੰਨਿਆ। ਬੜਾ ਸਪਸ਼ਟ ਸੀ ਵੀ ਜੋ ਵੀ ਅਕਾਲੀ ਦਲ ਦੀ ਭਰਤੀ ਆ ਉਹ ਸੱਤ ਮੈਂਬਰੀ ਕਮੇਟੀ ਕਰੇਗੀ ਤੇ ਉਹੀ ਜਿਹੜੀ ਹੈ ਪੂਰੀ ਚੋਣ ਪ੍ਰਕਿਰਿਆ ਮੁਕੰਮਲ ਜਿਹੜੀ ਹੈ ਪ੍ਰਧਾਨ ਤੇ ਹੋਰ ਜਿਹੜੇ ਅਹੁਦੇਦਾਰਾਂ ਦੀ ਚੋਣ ਤੱਕ ਉਹ ਸਾਰਾ ਜਿਹੜਾ ਹੈ ਚੋਣ ਪ੍ਰਕਿਰਿਆ ਨੂੰ ਦੇਖੇਗੀ। ਉਹਨਾਂ ਨੇ ਨਹੀਂ ਮੰਨਿਆ ਤੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ ਉਹ, ਤੇ ਤਾਂ ਹੀ ਅੱਜ ਸਿੱਖ ਸੰਗਤ ਨੇ ਵੀ ਉਹਨਾਂ ਤੋਂ ਮੂੰਹ ਮੋੜ ਫੇਰ ਲਿਆ। ਤੇ ਅਸੀਂ ਤਾਂ ਜਿਹੜਾ ਅੱਡ ਜਿਹੜੀ ਹੈ ਭਰਤੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਕਰੀ ਰਹੇ।
ਸਰ, ਸੱਤਾ ਦੇ ਨਸ਼ੇ ਵਿੱਚ ਜੋ ਕੰਮ ਹੋਏ ਆ, ਉਸ ਤੋਂ ਬਾਅਦ ਉਹਦਾ ਮਾਫੀ ਮੰਗ ਕੇ ਫਿਰ ਪਛਤਾਵਾ ਨਹੀਂ ਕਰਨਾ, ਇਹ ਵੀ।
ਦੇਖੋ, ਇਸ ਤੋਂ ਤਾਂ ਇਹੀ ਲੱਗਦਾ ਵੀ ਉਸ ਉਹਨਾਂ ਨੇ ਮਾਫੀ ਸੱਚੇ ਮਨੋਂ ਮੰਗੀ ਨਹੀਂ। ਜੇ ਸੱਚੇ ਮਨੋਂ ਮੰਗੀ ਹੁੰਦੀ ਤਾਂ ਪੂਰੀ ਸਮਰਪਣ ਦੀ ਭਾਵਨਾ ਨਾਲ ਉੱਥੇ ਜਾਂਦੇ, ਆਪਦਾ ਅਹੁਦਾ ਵੀ ਅਸਤੀਫਾ ਉਹਨਾਂ ਨੇ ਕਿਹਾ ਸੀ ਵੀ ਦੋ ਦਿਨਾਂ ਦੇ ਵਿੱਚ ਦਿਓ, ਅਸਤੀਫਾ ਵੀ ਉਹਨਾਂ ਨੂੰ ਦੇਣਾ ਚਾਹੀਦਾ ਸੀ ਅਤੇ ਸਾਰੇ ਜੋ ਉੱਥੇ ਹੁਕਮ ਨੇ ਉਹ ਮੰਨਣੇ ਚਾਹੀਦੇ ਸੀ। ਉਹਨਾਂ ਨੇ ਤਾਂ ਜਿਹੜੀ ਉਹਨਾਂ ਨੂੰ ਚੀਜ਼ਾਂ ਠੀਕ ਲੱਗੀਆਂ ਮੰਨ ਲਈਆਂ, ਜਿਹੜੀਆਂ ਨਹੀਂ ਠੀਕ ਲੱਗੀਆਂ, ਜਿਹਨਾਂ ਨੂੰ ਲੱਗਿਆ ਵੀ ਸ਼ਾਇਦ ਇਹਦਾ ਮੇਰਾ ਕੋਈ ਫਾਇਦਾ ਨਹੀਂ, ਉਹਨੂੰ ਉਹਨੂੰ ਨਹੀਂ ਮੰਨੀਆਂ। ਸੋ ਉਹ ਤਾਂ ਕਿਤੇ
ਧਾਰਮਿਕ ਸਜ਼ਾ ਧਾਰਮਿਕ ਸਜ਼ਾ ਮੰਨ ਲਈ, ਜਿਹੜੀ ਰਾਜਸੀ ਸਜ਼ਾ ਸੀ ਉਹ ਤੋਂ ਇਨਕਾਰੀ ਹੋ ਗਈ।
ਇਹ ਰਾਜਸੀ ਸਜ਼ਾ ਨਹੀਂ ਸੀ, ਉਹ ਉਹ ਤਾਂ ਹੁਕਮ ਸੀ। ਉਹ ਤਾਂ ਅਕਾਲੀ ਦਲ ਨੂੰ, ਦੇਖੋ ਗੱਲ ਇਹ ਹੈ ਵੀ ਜਿਹੜਾ ਬੰਦਾ ਇਹ ਸੋਚਦਾ ਵੀ ਸਜ਼ਾ ਸੀ, ਉਸ ਤੋਂ ਮੂਰਖ ਕੋਈ ਨਹੀਂ ਹੋ ਸਕਦਾ। ਉਹ ਤਾਂ ਅਕਾਲੀ ਦਲ ਨੂੰ ਮੁੜ ਮਜ਼ਬੂਤ ਕਰਨ ਲਈ ਇੱਕ ਰਾਹ ਦਿਖਾਇਆ ਸੀਗਾ ਅਕਾਲ ਤਖਤ ਸਾਹਿਬ ਨੇ ਵੀ ਅਕਾਲੀ ਦਲ ਸਾਰੀਆਂ ਪੰਥਕ ਤਾਕਤ ਇਕੱਠੀ ਹੋਵੇ, ਕਿਉਂਕਿ ਅਕਾਲੀ ਦਲ ਹੀ ਪੰਜਾਬ ਦੀ ਗੱਲ ਕਰ ਸਕਦਾ ਹੈ, ਪੰਜਾਬ ਦੇ ਲਈ ਕੁਝ ਪ੍ਰਾਪਤ ਕਰ ਸਕਦਾ, ਲੜਾਈ ਲੜ ਸਕਦਾ ਹੈ। ਇਹ ਸੋਚ ਨੂੰ ਲੈ ਕੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਫੈਸਲਾ ਲਿਆ ਸੀ ਉਹਨਾਂ ਨੇ। ਤੇ ਜਿਹੜੇ ਲੋਕ ਇਹ ਸਮਝਦੇ ਨੇ ਵੀ ਇਹਦੇ ਨਾਲ ਸਾਡਾ ਨਿੱਜੀ ਨੁਕਸਾਨ ਹੈ, ਕੁਝ ਹੋਰ ਹੈ, ਉਹ ਤਾਂ ਉਹਨਾਂ ਦੀ ਆਪਦੀ ਨਾ ਸਮਝੀ ਹੈ। ਮੈਂ ਸਮਝਦਾ ਸਭ ਤੋਂ ਵੱਡਾ ਨੁਕਸਾਨ ਹੀ ਉਹਨਾਂ ਦਾ ਹੈ ਜਿਨ੍ਹਾਂ ਨੇ ਇਹ ਇਹ ਸੋਚਿਆ। ਅੱਜ ਉਹਨਾਂ ਨੂੰ ਹੀ ਆਉਣ ਵਾਲੇ ਸਮੇਂ ਦਿਖ ਜਾਏ, ਪਤਾ ਚੱਲ ਜਾਏਗਾ ਵੀ ਕਿਹਦਾ ਨੁਕਸਾਨ ਕਿੱਡਾ ਵੱਡਾ ਹੋਇਆ।
ਢੀਂਡਸਾ ਸਾਹਿਬ, ਮਜੀਠੀਆ ਸਾਹਿਬ ਦੇ ਆਮਦਨ ਤੋਂ ਵੱਧ ਦਾ ਪਰਚਾ ਦਰਜ ਹੋਇਆ, ਉਹਨਾਂ ਦੇ ਮਤਲਬ ਸ਼ਿਮਲੇ ਦੇ ਵਿੱਚ ਹੋਰ ਕਈ ਜਗ੍ਹਾ ਦੇ ਵਿੱਚ ਮਤਲਬ ਕਿ ਸਾਹਮਣੇ ਵੀ ਆ ਗਿਆ, ਲੇਕਿਨ ਉਹਨਾਂ ਦੇ ਹੱਕ ਦੇ ਵਿੱਚ ਸੁਖਬੀਰ ਬਾਦਲ ਜੀ ਵੱਲੋਂ ਮਤਲਬ ਉਹਨਾਂ ਦੇ ਹੱਕ ਵਿੱਚ ਜਾਇਆ ਜਾ ਰਿਹਾ, ਅਕਾਲੀ ਦਲ ਵੱਲੋਂ ਵੀ ਜਾਇਆ ਜਾ।
ਦੇਖੋ, ਉਹਨਾਂ ਨੇ ਉਹ ਤਾਂ ਕਰਨੀ ਹੈ, ਉਹ ਉਹਨਾਂ ਦੀ ਡਿਊਟੀ ਬਣਦੀ ਹੈ, ਉਹਨਾਂ ਦੀ ਪਾਰਟੀ ਦੇ ਆਗੂ ਤਾਂ ਹੈ ਹੀ ਨੇ, ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਵੀ ਨੇ, ਤੇ ਸੋ ਉਹਨਾਂ ਦੀ ਇੱਕ ਉਹਦੇ ਤੇ ਹੁਣ ਮੈਂ ਕੀ ਟਿੱਪਣੀ ਕਰ ਸਕਦਾ, ਸਾਰੀ ਲੋਕਾਂ ਨੂੰ ਹੀ ਪਤਾ ਹੈਗਾ। ਹਾਂ, ਭਗਵੰਤ ਮਾਨ ਜਿਹੜੀ ਸਰਕਾਰ ਹੈ ਉਹ ਇੱਕ ਗੱਲ ਜ਼ਰੂਰ ਹੈ ਵੀ ਇਹਨਾਂ ਦੀ ਸਿਲੈਕਟਿਵਲੀ ਕਰਦੇ ਨੇ ਜੋ ਕਰਦੇ ਨੇ। ਮੈਂ ਸਮਝਦਾ ਵੀ ਇਹਨਾਂ ਨੂੰ ਜਿਹੜਾ ਜੋ ਕੁਝ ਕਰਨਾ ਚਾਹੀਦਾ ਪਾਰਦਰਸ਼ੀ ਢੰਗ ਨਾਲ ਕਰਨਾ ਚਾਹੀਦਾ। ਅਸੀਂ ਕਿਸੇ ਦੇ ਇਹ ਨਹੀਂ ਵੀ ਕਿਸੇ ਖਿਲਾਫ ਕਾਰਵਾਈ ਕੀਤੀ ਹੈ ਜਾਂ ਕਿਸੇ ਉਹ ਕੀਤੀ ਹੈ, ਉਹ ਉਹ ਗੱਲ ਨਹੀਂ ਹੈ। ਗੱਲ ਤਾਂ ਹੈ ਵੀ ਜੋ ਵੀ ਹੈ ਪਾਰਦਰਸ਼ੀ ਢੰਗ ਨਾਲ। ਤਿੰਨ ਸਾਲ ਇਹਨਾਂ ਨੇ ਕੁਝ ਨਹੀਂ ਕੀਤਾ, ਹੁਣ ਆ ਕੇ ਇੱਕੋ ਦਮ ਜਿਹੜਾ ਇਹਨਾਂ ਨੂੰ ਜਾਗ ਕੇ ਤੇ ਆ ਸਾਰਾ ਕੁਝ ਕਰਨ ਲੱਗ ਪਏ।
ਸੋ ਕਿਤੇ ਨਾ ਕਿਤੇ ਇਹਦੇ ਵਿੱਚ ਇਹਨਾਂ ਦੀ ਸਿਆਸਤ ਵੀ ਵਿੱਚ ਹੈਗੀ ਹੈ।
ਤੁਹਾਡੀ ਭਰਤੀ ਪ੍ਰਕਿਰਿਆ ਤੋਂ ਬਾਅਦ ਕੌਣ ਪ੍ਰਧਾਨ ਹੋਊਗਾ ਤੇ ਕੀ ਅਕਾਲ ਤਖਤ ਸਾਹਿਬ ਤੋਂ ਹੋਊਗਾ?
ਦੇਖੋ, ਪ੍ਰਧਾਨ ਤਾਂ ਜਿਹੜੀ ਸੰਗਤ ਚਾਹੂਗੀ ਉਹੀ ਬਣੂਗਾ। ਅਸੀਂ ਕੌਣ ਹੈ ਪ੍ਰਧਾਨ ਨੂੰ ਕਹਿਣ ਕੌਣ ਪ੍ਰਧਾਨ ਬਣੂਗਾ? ਇਹ ਤਾਂ ਚੋਣ ਪ੍ਰਕਿਰਿਆ ਦੇ ਨਾਲ ਜਿਹੜਾ ਹੈ ਜੋ ਪ੍ਰਧਾਨ ਬਣ ਗਿਆ ਉਹ ਸਾਰਿਆਂ ਨੂੰ ਮੰਨਣਗੇ ਉਹਨੂੰ। ਕੋਈ ਚ ਤੇ ਕੋਈ ਹੈ ਹੀ ਨਹੀਂ ਕੋਈ। ਦੇਖੋ, ਮੈਂ ਸਭ ਤੋਂ ਵੱਡੀ ਗੱਲ ਹੈ ਵੀ ਕੋਈ ਪ੍ਰਧਾਨ ਬਣਨ ਦੀ ਦੌੜ 'ਚ ਨਹੀਂ ਹੈ ਵੀ ਮੈਨੂੰ ਬਣਾਓ, ਕੋਈ ਹੈ ਕੋਈ ਨਹੀਂ ਕਹਿ ਰਿਹਾ ਵੀ ਮੈਨੂੰ ਪ੍ਰਧਾਨ ਬਣਾਓ। ਇਹ ਮੈਂ ਕਹਿ ਰਿਹਾ ਬੜੇ ਪ੍ਰਤੱਖ ਸੱਚ, ਮਤਲਬ ਸੱਚ ਮੰਨਿਓ ਕਿ ਕੋਈ ਨਹੀਂ ਕਹਿ ਰਿਹਾ ਵੀ ਮੈਨੂੰ ਪ੍ਰਧਾਨ ਬਣਾਓ। ਇਹਦਾ ਜਿਹੜੇ ਲੀਡਰਸ਼ਿਪ ਜਾਂ ਜਿਹੜੇ ਕੋਈ ਸਾਡੇ ਥੱਲੇ ਵਾਲੇ ਜੋ ਡੈਲੀਗੇਟ ਨੇ ਉਹ ਚੁਣਨਗੇ, ਪ੍ਰਧਾਨ ਬਣ ਜੂ।
ਜੀ ਸਾਹਿਬ, ਤੁਸੀਂ ਖਜ਼ਾਨਾ ਮੰਤਰੀ ਰਹੇ ਹੋ, ਪੰਜਾਬ ਦੇ ਵਿੱਚ ਜਿਹੜਾ ਹੁਣ ਕਰਜ਼ੇ ਦੀ ਗੱਲ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ, ਇਹ ਇਹਨੂੰ ਕਿਵੇਂ ਦੇਖਦੇ ਹੋ ਪੰਜਾਬ ਦੇ?
ਦੇਖੋ, ਪੰਜਾਬ ਦਾ ਬਿਲਕੁਲ ਬੇੜਾ ਗਰਕ ਕਰਤਾ ਇਹਨਾਂ ਨੇ। ਇਹ ਦਿੱਲੀ ਵਾਲਿਆਂ ਨੂੰ ਪੰਜਾਬ ਨਾਲ ਕੀ ਦਰਦ ਹੋ ਸਕਦਾ? ਦਿੱਲੀ ਵਾਲੇ ਬੈਠ ਕੇ ਪੰਜਾਬ ਚਰਾ ਰਹੇ ਨੇ ਤੇ ਜਿੰਨਾ ਵੱਧ ਤੋਂ ਵੱਧ ਕਰਜ਼ਾ ਲੈ ਸਕਦੇ ਓਨਾ ਲੈ ਰਹੇ ਨੇ। ਤੇ ਮੈਨੂੰ ਲੱਗਦਾ ਹੈ ਰਿਕਾਰਡ ਤੋੜਤਾ ਇਹਨਾਂ ਨੇ ਕਰਜ਼ੇ ਲੈਣ ਦਾ। ਪਿਛਲੇ ਤਕਰੀਬਨ ਮੈਨੂੰ ਲੱਗਦਾ ਸਾਰੀਆਂ ਸਰਕਾਰਾਂ ਨੇ ਮਿਲ ਕੇ ਓਨਾ ਕਰਜ਼ਾ ਨਹੀਂ ਲਿਆ ਹੋਣਾ ਜਿੰਨਾ ਇਹਨਾਂ ਨੇ ਇਕੱਲਿਆਂ ਨੇ ਲੈ ਲਿਆ। ਤੇ ਪੰਜਾਬ ਨੂੰ ਇਹ ਇੱਕ ਹਨੇਰੇ ਵੱਲ ਧੱਕ ਰਹੇ ਨੇ। ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਉਹਨਾਂ ਨੂੰ ਬੜਾ ਵੱਡਾ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪਊਗਾ, ਕਿਉਂਕਿ ਜਿਹੜਾ ਕਰਜ਼ਾ ਹੈ ਜਿਹੜਾ ਨਾ ਇੱਕ ਵਾਰ ਚੜ੍ਹ ਜੇ ਫਿਰ ਲਹਿੰਦਾ ਲਹਿੰਦਾ ਹੀ ਲਹਿੰਦਾ ਹੈਗਾ, ਐਡੀ ਛੇਤੀ ਜਿਹੜਾ ਉਹ ਨਹੀਂ ਹੱਲ ਹੋ ਸਕਦਾ। ਇਹਨਾਂ ਨੇ ਤਕਰੀਬਨ ਡੇਢ ਲੱਖ ਕਰੋੜ ਰੁਪਏ ਦਾ ਕਰਜ਼ਾ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਹੜਾ ਲੈ ਚੁੱਕੇ ਨੇ। ਮਤਲਬ ਚਾਰ ਸਾਲ ਜਿਹੜੇ ਪੂਰੇ ਹੋਏ ਤਾਂ ਡੇਢ ਲੱਖ ਰੁਪਏ ਕਰੋੜ ਦਾ ਕਰਜ਼ਾ ਲੈ ਲੈ ਲੈਣਗੇ। ਹੁਣ ਦੱਸੋ ਐਡੀ ਵੱਡੀ ਰਕਮ ਉਹ ਕਿੱਥੋਂ ਜਾ ਕੇ ਪੂਰੀ ਹੋਊ?
ਪਰ ਵਿੱਤ ਮੰਤਰੀ ਇਹ ਕਹਿ ਰਹੇ ਵੀ ਜਿਹੜੀ ਜੀਡੀਪੀ ਤਿੰਨ ਜਾਂ ਚਾਰ ਪਰਸੈਂਟ ਰਹਿੰਦੀ ਸੀ ਉਹਨਾਂ ਸਰਕਾਰਾਂ 'ਚ, ਅਸੀਂ ਉਹਨੂੰ ਸੱਤ ਸੱਤ ਤੋਂ ਅੱਠ ਪਰਸੈਂਟ ਲੈ ਗਏ।
ਚਾਰ ਤੇ ਉਹੀ ਦੇਖੋ ਗੱਲਾਂ ਨਾਲ ਹੈ, ਰਿਕਾਰਡ ਕੱਢਣ ਵੀ ਕਿਹੜੇ ਵੇਲੇ ਕਿੰਨੀ ਜੀਡੀਪੀ ਸੀਗੀ। ਇੱਕ ਸਾਲ ਜੇ ਜੀਡੀਪੀ ਸੱਤ ਹੋ ਵੀ ਗਈ ਉਹ ਕੋਈ ਵੱਡੀ ਨਹੀਂ। ਪਿਛਲੀਆਂ ਸਰਕਾਰਾਂ 'ਚ ਸਾਡੇ ਵੇਲੇ ਕਈ ਵਾਰ ਸਾਢੇ ਨੌ ਨੌ ਪਰਸੈਂਟ ਵੀ ਜੀਡੀਪੀ ਗਈ ਹੈ। ਤਾਂ ਜੀਡੀਪੀ ਕਨਸਟੈਂਟ ਨਹੀਂ ਹੁੰਦੀ। ਜੀਡੀਪੀ ਤਾਂ ਤੁਸੀਂ ਪੰਜ ਸਾਲ ਦਾ ਸਮਾਂ ਦੇਖੋ ਜੀਡੀਪੀ ਦਾ ਕਿੰਨਾ ਸੀ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਭ ਤੋਂ ਮਾੜੀ ਜੀਡੀਪੀ ਗਰੋਥ ਇਹਨਾਂ ਦੀ ਇਹਨਾਂ ਪੰਜ ਸਾਲਾਂ 'ਚ ਹੋਈ ਹੋਣੀ ਹੈ ਜਿਹੜੀ ਹੁਣ ਇਹਨਾਂ ਦੀ ਸਰਕਾਰ ਦੇ ਲਈ।
ਇਹ ਆਪਣੇ ਜਿਹੜੇ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਉਹ ਸਾਰੇ ਇਹੀ ਕਹਿੰਦੇ ਨੇ ਵੀ ਬਾਦਲ ਸਰਕਾਰ ਜਿਹੜਾ ਇਹ ਕਰਜ਼ਾ ਚੜ੍ਹਾ ਕੇ ਸਾਰਾ ਜੋ ਹੁਣ।
ਮੇਰੀ ਗੱਲ ਸੁਣੋ, ਤੁਸੀਂ ਰਿਕਾਰਡ ਕਢਾ ਲਓ ਨਾ, ਗੱਲ ਤਾਂ ਇੱਕ ਗੱਲ ਸਮਝੋ, ਦੋਸ਼ ਦੇਣ ਨਾਲੋਂ ਤੁਸੀਂ ਦੇਖੋ ਵੀ ਅਕਾਲੀ ਦਲ ਦੀ ਸਰਕਾਰ 'ਚ ਦਸ ਸਾਲਾਂ 'ਚ ਕਿੰਨਾ ਕਰਜ਼ਾ ਲਿਆ ਤੇ ਇਹਨਾਂ ਨੇ ਕਿੰਨਾ ਕਰਜ਼ਾ ਲੈ ਲਿਆ ਪੰਜ ਸਾਲ ਤਿੰਨ ਸਾਲਾਂ 'ਚ, ਉਹੀ ਤੁਹਾਨੂੰ ਪਤਾ ਚੱਲ ਜੂਗਾ।
ਤੁਹਾਨੂੰ ਲੱਗਦਾ ਵੀ ਜਿਹੜਾ ਕਰਜ਼ਾ ਇੰਨਾ ਚੁੱਕਿਆ ਜਾ ਰਿਹਾ ਕਿਤੇ ਪੰਜਾਬ ਦੀ ਭਲਾਈ ਵਾਸਤੇ ਜਾਂ ਵਿਕਾਸ ਤੇ ਲੱਗ ਰਿਹਾ?
ਮੈਂ ਕਿਤੇ ਨਹੀਂ ਦਿਖ ਰਿਹਾ। ਦੇਖੋ ਜੀ, ਗੱਲ ਹੈ ਵੀ ਜੇ ਕੋਈ ਦਿਖਦਾ ਹੁੰਦਾ, ਜੇ ਕੋਈ ਲੱਗ ਰਿਹਾ ਹੁੰਦਾ, ਦਿਖਦਾ ਲੋਕਾਂ ਨੂੰ ਕੋਈ ਡਿਵੈਲਪਮੈਂਟ ਹੁੰਦੀ ਦਿਖਦੀ, ਕੋਈ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਦਿਖਦੀਆਂ। ਕਿਹੜੀ ਸਹੂਲਤ ਕੋਈ ਲੋਕਾਂ ਨੂੰ ਸਹੂਲਤ ਨਹੀਂ ਮਿਲੀ? ਵਿਚਾਰੀਆਂ ਬੀਬੀਆਂ ਉਹ ਤਰਸੀ ਜਾਂਦੀਆਂ ਨੇ ਵੀ ਸਾਡਾ ਹਜ਼ਾਰ ਹਜ਼ਾਰ ਰੁਪਇਆ ਕਦ ਆਊਗਾ, ਲਾਰੇ ਲਾਈ ਜਾਂਦੇ ਨੇ। ਇੱਕੋ ਹੀ ਵੱਡੀ ਇਹਨਾਂ ਦੀ ਇਲੈਕਸ਼ਨ ਦੀ ਜਿਹੜੀ ਏਜੰਡਾ ਸੀਗਾ, ਹਜ਼ਾਰ ਰੁਪਇਆ ਦੇਵਾਂਗੇ। ਸਾਢੇ ਤਿੰਨ ਸਾਲ ਹੋ ਗਏ, ਕਿਸੇ ਵਿਚਾਰੀ ਬੀਬੀ ਨੂੰ ਇੱਕ ਰੁਪਈਆ ਨਹੀਂ ਦਿੱਤਾ ਇਹਨਾਂ ਨੇ, ਨਾ ਹੀ ਕੋਈ ਕਿਸੇ ਦੇ ਵਿੱਚ ਨਾ ਜਿਹੜੇ ਓਲਡ ਏਜ ਪੈਨਸ਼ਨ ਹੈ, ਮਹਿੰਗਾਈ ਇੰਨੀ ਹੋ ਗਈ, ਕੋਈ ਵਾਧਾ ਕੀਤਾ ਹੈਗਾ? ਕੋਈ ਸ਼ਗਨ ਸਕੀਮ ਹੈ ਗਰੀਬਾਂ ਵਾਸਤੇ, ਉਹ 'ਚ ਕੋਈ ਨਹੀਂ। ਜਿਹੜੇ ਵਜ਼ੀਫੇ ਨੇ ਬੱਚਿਆਂ ਦੇ, ਉਹ ਬੜੇ ਕਿੰਨੇ ਕਿੰਨੇ ਲੰਬੇ ਸਮੇਂ ਦੇ ਰੁਕੇ ਪਏ ਨੇ। ਕੀ ਕੀਤਾ ਇਹਨਾਂ ਨੇ? ਕਿਸੇ ਵਾਸਤੇ ਵੀ ਕੁਛ ਨਹੀਂ। ਉਲਟਾ ਵਪਾਰੀਆਂ ਕੋਲ ਚਲੇ ਜਾਓ ਤਾਂ ਵਪਾਰੀਆਂ ਦਾ ਇਹਨਾਂ ਨੇ ਜਿਹੜਾ ਕਚੁੰਬਰ ਕੱਢਤਾ, ਨਾਲੇ ਕਰਜ਼ਾ ਲੈ ਰਹੇ ਨੇ, ਨਾਲੇ ਵਪਾਰੀਆਂ ਨੂੰ ਰੋਜ਼ ਤੰਗ ਕਰ ਰਹੇ ਨੇ। ਹੁਣ ਤਾਂ ਇੱਥੋਂ ਤੱਕ ਵੀ ਆ ਗਈ ਵੀ ਲੋਕਾਂ ਨੂੰ ਕਹਿੰਦੇ ਐਡਵਾਂਸ ਜਮ੍ਹਾਂ ਕਰਾ ਦਿਓ ਟੈਕਸ। ਹਾਲ ਇਹ ਹੈ ਸਰਕਾਰ ਦਾ, ਇੰਨੀ ਕੰਗਾਲੀ ਦੇ ਵਿੱਚੋਂ ਲੰਘ ਰਹੀ ਹੈ, ਕਹਿੰਦੇ ਇੱਕ ਮਹੀਨੇ ਦਾ ਐਡਵਾਂਸ ਪਹਿਲਾਂ ਜਮ੍ਹਾਂ ਕਰਾ ਦਿਓ ਸਾਨੂੰ ਟੈਕਸ। ਇੱਥੋਂ ਤੱਕ ਵੀ ਜਿਹੜੇ ਅਫਸਰ ਨੇ ਉਹ ਵਪਾਰੀਆਂ ਨੂੰ ਮਿੰਨਤਾਂ ਕਰ ਰਹੇ ਜਾਂ ਡਰਾ ਰਹੇ ਨੇ। ਸੋ ਇਹ ਹਾਲਾਤ ਹੋ ਗਏ ਨੇ ਸਰਕਾਰ ਦੇ, ਕਦੇ ਨਹੀਂ ਹੋਏ।
ਜਿਹੜਾ ਇੰਨਾ ਕਰਜ਼ਾ ਲੈ ਲਿਆ ਡੇਢ ਲੱਖ ਕਰੋੜ ਦੇ ਕਰੀਬ, ਸਾਢੇ ਤਿੰਨ ਸਾਲਾਂ ਵਿੱਚ ਪੈਸਾ ਜਾ ਕਿੱਥੇ ਲਿਆ ਤੁਹਾਡੇ ਹਿਸਾਬ?
ਲੈਂਡ
ਇਹ ਤਾਂ ਹੁਣ ਸਰਕਾਰ ਦੱਸੂ ਕਿੱਥੇ ਜਾ ਰਿਹਾ।
ਫਿਰ ਵੀ ਵੀ ਲੱਗਿਆ ਤਾਂ ਖੇਤੀਬਾੜੀ ਕੋਈ ਪਤਾ ਹੁੰਦਾ ਵੀ ਕਿੱਥੇ ਜਾ ਰਿਹਾ।
ਇਹ ਦਿੱਲੀ ਇਹ ਦਿੱਲੀ ਇਹ ਇਹ ਦਿੱਲੀ ਜਾ ਰਿਹਾ, ਦਿੱਲੀ ਜਾ ਰਿਹਾ ਆ, ਇਸ਼ਤਿਹਾਰਾਂ ਦੇ ਵਿੱਚ ਉਡਾ ਰਹੇ ਨੇ ਪੂਰੀ ਦੁਨੀਆ ਦੇਸ਼ ਦੇ ਵਿੱਚ। ਇਲੈਕਸ਼ਨ ਜਿਹੜੀ ਹੈ ਤਾਮਿਲਨਾਡੂ 'ਚ ਹੁੰਦੀ ਹੈ ਤੇ ਇਸ਼ਤਿਹਾਰ ਪੰਜਾਬ ਦੇ ਹੁੰਦੇ ਨੇ। ਤੇ ਇਸੇ ਤਰ੍ਹਾਂ ਹੈਲੀਕਾਪਟਰ ਦੇ ਨਜ਼ਾਰੇ ਕੇਜਰੀਵਾਲ ਲੈ ਰਿਹਾ ਹੈ, ਕਿੰਨੀਆਂ ਕਿੰਨੀਆਂ ਮਤਲਬ ਗੱਡੀਆਂ ਭਜਾਈ ਫਿਰਦੇ ਨੇ।
ਇਹ ਲੈਂਡ ਪੂਲਿੰਗ ਵਾਲਾ।
ਸੋ ਇਹ ਟੋਟਲ ਇਹ ਤਾਂ
ਅੱਜ ਸੱਤਵੀਂ ਵਾਰ ਅ, ਵਾਧਾ ਹੋ ਰਿਹਾ ਇਹਦੇ ਵਿੱਚ, ਫੇਰ ਹੋ ਰਿਹਾ ਹੈਗਾ ਬਾਜ਼ਾਰ ਦੇ ਵਿੱਚ। ਪਹਿਲੀ ਵਾਰ ਵੀ ਮੈਨੂੰ ਲੱਗਦਾ ਪਹਿਲੀ ਵਾਰ ਹੋਊ ਕਿ ਕਿਤੇ ਪੰਜ ਸਾਲਾਂ ਦੇ ਟਰਮ ਦੇ ਵਿੱਚ ਸੱਤਵੀਂ ਵਾਰ ਹੋ ਰਿਹਾ। ਇਹਨੂੰ ਕਿਵੇਂ ਦੇਖਦੇ ਹੋਗੇ ਤੁਸੀਂ? ਇਹ ਉਹਨਾਂ ਵਿੱਚ ਕੀ?
ਚਲੋ ਇਹ ਤਾਂ ਸਰਕਾਰ ਦਾ ਆਪਦਾ ਦੇਖੋ ਅਧਿਕਾਰ ਖੇਤਰ ਹੈ, ਜਿਹਨੂੰ ਮਰਜ਼ੀ ਉਹ ਬਣਾਉਣ, ਜਿਹਨੂੰ ਮਰਜ਼ੀ ਲਾਉਣ, ਇਹ ਤਾਂ ਉਹਨਾਂ ਨੇ ਦੇਖਣਾ ਹੈਗਾ, ਜਿਹਤੋਂ ਕੰਮ ਲੈਣ ਸਕਦੇ ਨੇ ਉਹ ਲੈਣ। ਪਰ ਗੱਲ
ਸੁਖਬੀਰ ਬਾਦਲ ਇੱਕ ਹੋਰ ਤੁਹਾਡੇ ਤੇ ਦੋਸ਼ ਲਾਉਂਦੇ ਨੇ ਵੀ ਪਰਮਿੰਦਰ ਢੀਂਡਸਾ ਦੀ ਟਿਕਟ ਕੱਟ ਦਿੱਤੀ ਗਈ, ਝੁੰਦਾ ਸਾਹਿਬ ਨੂੰ ਦੇ ਦਿੱਤੀ ਗਈ, ਤੇ ਆਪਣੇ ਚੰਦੂ ਮਾਜਰਾ ਸਾਹਿਬ ਦੇ ਮੁੰਡੇ ਦੀ ਟਿਕਟ ਕੱਟ ਦਿੱਤੀ ਗਈ, ਨਹੀਂ ਦਿੱਤੀ ਗਈ।
ਇਹ ਜੀ ਯਾਰ ਇੱਕ ਇੱਕ ਮੇਰੀ ਬੇਨਤੀ ਸੁਣ ਲਓ, ਇੱਕ ਮਿੰਟ ਗੱਲ ਸੁਣੋ।
ਇਹ ਤਾਂ ਇਹ ਸਾਡੇ ਮੁੱਦੇ ਖਿਲਾਫ
ਤੇ ਮੈਨੂੰ ਤਾਂ ਟਿਕਟ ਕੱਟ ਗਈ, ਝੁੰਦਾ ਸਾਹਿਬ ਦੀ ਕਿਹੜੀ ਟਿਕਟ ਕੱਟੀ ਸੀ? ਇਹ ਤਾਂ ਹੁਣ ਉਹਨਾਂ ਦੇ ਬਹਾਨੇ ਨੇ, ਠੀਕ ਹੈ। ਅਸੀਂ ਤਾਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਅਸੀਂ ਉਹਨਾਂ ਸਾਡੀ ਅਸੀਂ ਉਹਨਾਂ ਨੂੰ ਜ਼ਿਆਦਾ ਕਿਹਾ ਹੋਵੇ, ਮੈਂ ਕਦੇ ਕਿਹਾ ਮੇਰੀ ਟਿਕਟ ਕੱਟੀ ਮੈਂ ਭਾਈ ਕਰ ਰਿਹਾ ਹੈਗਾ? ਜਿਹੜੇ ਅਕਾਲ ਤਖਤ ਸਾਹਿਬ ਤੇ ਉਹ ਯਾਰ ਗੱਲ ਸੁਣੋ, ਚੱਲ ਮੈਨੂੰ ਚੱਲ ਤੁਸੀਂ ਉਹ ਮੇਰੇ ਨੂੰ ਕਹਿ ਰਹੇ ਲੋਕ, ਬਾਕੀਆਂ ਨੂੰ ਕਿਸ ਚੀਜ਼ ਦਾ ਰੋਸਾ ਹੈ?
ਉਹਦੇ ਰੋਸਾ ਇਹੀ ਆ ਉਹਨਾਂ ਨੂੰ।
ਸਾਰਿਆਂ ਦਾ ਨਿਸ਼ਾਨਾ ਹੈ ਵੀ ਅਕਾਲੀ ਦਲ ਬਚ ਜੇ, ਅਕਾਲੀ ਦਲ ਦੀ ਸਰਵਾਈਵਲ ਹੋਵੇ, ਤੇ ਤਾਂ ਹੀ ਜਿਹੜਾ ਸਾਰਿਆਂ ਦਾ ਜਿਹੜੇ ਇੰਨੀਆਂ ਇੰਨੀਆਂ ਸਾਰੇ ਪੂਰੀ ਉਮਰ ਅਕਾਲੀ ਦਲ ਨਾਲ ਲਾਤੀਆਂ ਜਿਨ੍ਹਾਂ ਨੇ, ਉਹਨਾਂ ਨੂੰ ਦਰਦ ਹੈ ਇਸ ਗੱਲ ਦਾ ਵੀ ਅਕਾਲੀ ਦਲ ਬਚਣਾ।